ਹੋਵਨ ਸੋਖ। ਚਿੰਤਾ ਜਾਏ ਮਿਟੇ ਅਹੰਕਾਰ, ਤਿਸ ਜਨ ਕੋ ਕੋਈ ਨ ਪਹੁੰਚਨਹਾਰ। ਸਿਰ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਕੈ ਭਾਗ ਕਾਰਜ ਪੂਰਾ। ਅੰਮ੍ਰਿਤ ਜਾ ਕੀ ਅੰਮ੍ਰਿਤ ਮਤ ਪੂਰੀ, ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਤਰਤ ਸ੍ਰਿਸ਼ਟ। ਚਰਨ ਕਮਲ ਜਾ ਕੇ ਅਨੂਪ, ਸਕਲ ਦਰਸ਼ਨ ਸੁੰਦਰ ਹਰ ਰੂਪ। ਸਾਧ ਸੇਵਾ ਸੇਵਕ ਪ੍ਰਵਾਨ, ਅੰਤਰ ਜਾਮੀ ਪੁਰਖ ਪ੍ਰਧਾਨ। ਜਿਸ ਮਨ ਬਸੇ ਸੋ ਹੋਤ ਨਿਹਾਲ, ਨਾਮ ਨਿਕਟ ਨਾ ਆਵਤ ਕਾਲ। ਅਮਰ ਭਏ ਅੰਬਰਾ ਪਦ ਪਾਇਆ, ਸਾਧ ਸੰਗ ਨਾਨਕ ਹਰਿ ਧਿਆਇਆ। ਸ਼ਲੋਕ।
ਦੁਤੀਆ ਮੌਲੇ ਚਾਰ ਵੇਦ, ਸਿਮਰਤ ਮੌਲੀ ਜੋਗ ਦੇਵ, ਸਿਮਰਤ ਮੌਲੀ ਜੋਗ ਦੇਵ, ਸਿਮਰਤ ਮੌਲੀ ਜੋਗ ਦੇਵ। ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ। ਸ਼ੰਕਰ ਮੌਲੇ ਜੋਗ ਧਿਆਨ, ਸ਼ੰਕਰ ਮੌਲੇ ਜੋਗ ਧਿਆਨ, ਸ਼ੰਕਰ ਮੌਲੇ ਜੋਗ ਧਿਆਨ। ਕਬੀਰ ਕੋ ਸੁਆਮੀ ਸਭ ਸਮਾਨ, ਕਬੀਰ ਕੋ ਸੁਆਮੀ ਸਭ ਸਮਾਨ, ਕਬੀਰ ਕੋ ਸੁਆਮੀ ਸਭ ਸਮਾਨ। ਮੌਲੀ ਧਰਤੀ ਮੌਲੇ ਆਕਾਸ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨੀ ਤੂੰ ਸੇਵਿਆ ਭਾਉ ਕਰ, ਜਿਨੀ ਤੂੰ ਸੇਵਿਆ ਭਾਉ ਕਰ, ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ, ਸੇ ਤੁਧ ਪਾਰ ਉਤਾਰਿਆ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਅੰਗਲੇ ਕੀ ਟੇਕ।
ਤੇਰਾ ਨਾਮ ਮੁੰਦਕਾਰਾ, ਮੈਂ ਤੇਰਾ ਨਾਮ ਹੈ ਆਧਾਰਾ। ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮੈਂ ਅੰਧਲੇ ਕੀ ਟੇਕ। ਦਰਿਆਓ ਤੂੰ
ਆ ਵੀ
ਜਿੰਦੜੀਏ ਰਸਨਾ ਤਨ ਤਨ ਹੈ ਮੇਰੀ ਜਿੰਦੜੀਏ।
ਲਿਆ ਸੀ।
ਕਿੰਨੇ ਪੈਸੇ ਲੱਗੇ?
ਸਰ, ਇਹ ਪੰਜਾਹ ਲੱਖ 'ਚ ਤਿੰਨ ਲੈਬਸ, ਫਿਜ਼ਿਕਸ, ਕੈਮਿਸਟਰੀ, ਬਾਇਓ ਤੇ ਦੋ
ਪੰਜਾਹ ਲੱਖ।
ਗਗਨ ਸਾਹਿਬ, ਬੱਚਾ ਵੀ ਗੱਲ ਕਰ ਲੈ।
ਕਾਮਰਸ ਦੇ ਰੂਮਸ, ਦੋ ਬਾਥਰੂਮਸ। ਹਾਂਜੀ। ਤੇ ਸਭ ਸਭ ਇੰਗਲਿਸ਼ ਦੀ ਪੋਸਟ ਹੀ ਨਹੀਂ ਹੈ ਮਾਸਟਰ ਕੈਡਰ 'ਚ।
ਚਲੋ। ਅੱਛਾ।
ਮਤਲਬ ਇੰਨਾ ਵੱਡਾ ਸਕੂਲ ਹੈ, ਇੰਗਲਿਸ਼ ਦੀ ਪੋਸਟ ਡਿਮਾਂਡ ਕੀਤੀ ਅਸੀਂ।
ਤੁਸੀਂ ਲਿਖ ਕੇ ਨਹੀਂ ਭੇਜੀ?
ਭੇਜਿਆ ਹੋਇਆ, ਭੇਜਿਆ ਹੋਇਆ ਹੈ।
ਕੀ ਰਿਸਪੌਂਸ ਹੈ?
ਸਰ ਨੂੰ ਡਿਮਾਂਡ
ਅਹ, ਲਿਖ ਕੇ ਮੈਂ ਭੇਜਿਆ ਹੋਇਆ।
ਸਰ ਤੋਂ ਰਿਕਮੈਂਡ ਕਰਵਾ ਕੇ ਭੇਜ ਦੇਣਾ
ਹੂੰ।
ਕਰਵਾਈ ਹੋਈ ਸਰ, ਤੁਹਾਨੂੰ ਭੇਜੀ ਹੋਈ ਮੈਂ ਬੜੀ ਵਾਰੀ।
ਪਰ
ਤੁਸੀਂ ਇੱਕ ਦਾ ਰਿਕਮੈਂਡ ਕਰਵਾ ਕੇ ਦੋ ਦੁਬਾਰਾ।
ਠੀਕ ਹੈ ਸਰ।
ਹਾਂ, ਇੰਗਲਿਸ਼ ਟੀਚਰ ਬਹੁਤ ਜ਼ਰੂਰੀ ਚਾਹੀਦਾ ਕਿਉਂਕਿ ਮਾਸਟਰ ਛੇਵੀਂ ਤੋਂ ਦਸਵੀਂ ਤੱਕ ਨਾ।
ਉਹਨਾਂ ਨੂੰ ਕਹਿ ਦਿੰਦਾ, ਕੇ ਕੇ ਜਾਦਵ ਜੀ ਨੂੰ ਕਹਿ ਦਿੰਦਾ।
ਠੀਕ ਹੈ ਸਰ।
ਹਾਂਜੀ ਹਾਂਜੀ।
ਇੱਕ ਜਿਹੜੇ
ਕੇ ਕੇ ਜਾਦਵ ਜੀ ਨੂੰ ਕਹਿ ਦਿੰਦੇ, ਉਹਨਾਂ ਤੋਂ ਕਰਵਾ ਦੇਣਾ।
ਸਰ ਮਾਸਟਰ ਕੇਡਰ ਚ ਇੰਗਲਿਸ਼ ਦੇ ਟੀਚਰ ਤੇ ਲੈਕਚਰਰ ਕੇਡਰ ਦੇ ਵਿੱਚ ਪੰਜਾਬੀ ਤੇ ਇੰਗਲਿਸ਼ ਦੇ ਲੈਕਚਰਰ।
ਅੱਛਾ।
ਮਤਲਬ ਪੰਜਾਬੀ, ਇੰਗਲਿਸ਼ ਸਾਰੇ ਬੱਚੇ ਪੜ੍ਹਦੇ ਆ ਨਾ, ਤੇ ਚਾਰ ਸੌ ਬੱਚੇ ਨੂੰ ਇੱਕ ਟੀਚਰ ਵਾਸਤੇ ਪੜ੍ਹਾਉਣਾ ਡਿਫੀਕਲਟ ਹੋ
ਹਾਂ,
ਹੁਣ ਤਾਂ ਸੋਲਾਂ ਸੈਕਸ਼ਨ ਹੋ
ਜਾਂਦਾ
ਇਹ ਬਹੁਤ ਔਖਾ ਹੈ।
ਜਾਣੇ, ਪਹਿਲਾਂ ਬਾਰਾਂ ਸੀ।
ਹੈ ਬਹੁਤ। ਫਿਰ ਜਸਟਿਸ ਨਹੀਂ ਹੋ ਪਾਉਂਦਾ, ਪਰ ਪੜ੍ਹਾਉਂਦੇ ਤੇ ਹੈ, ਪਰ ਥੋੜ੍ਹਾ ਜਿਹਾ ਲੱਗਦਾ ਕਿ ਜਸਟਿਸ ਨਹੀਂ ਹੋਇਆ, ਥੋੜ੍ਹਾ ਪ੍ਰੋਪਰ ਹੋਣਾ ਚਾਹੀਦਾ।
ਹਾਂ ਹੂੰ, ਹੂੰ। ਪਹਿਲਾਂ ਕੋਈ ਨਹੀਂ, ਤੁਸੀਂ ਭੇਜੋ ਲਿਖ ਕੇ,
ਕਿਉਂਕਿ ਇੱਕ ਲੈਂਗੁਏਜ ਟੀਚਰ ਚਾਰ ਸੈਕਸ਼ਨ ਹੀ ਪੜ੍ਹਾ ਸਕਦਾ ਜਾਂ ਸੋਲਾਂ ਸੈਕਸ਼ਨ ਹੈ।
ਮੈਨੂੰ ਲਿਖ ਕੇ ਦਿਓ ਤੁਸੀਂ, ਮੈਂ ਕਰਦਾ। ਮੰਤਰੀ ਸਾਹਿਬ ਨਾਲ ਗੱਲ ਕਰੂੰਗਾ ਮੈਂ, ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਗੱਲ ਕਰੂੰਗਾ।
ਹਾਂਜੀ ਹਾਂਜੀ।
ਹਾਂ, ਕੱਲ੍ਹ ਵੀ ਨਾਲ ਸੀਗੇ ਪ੍ਰਿੰਸੀਪਲ ਸੈਕਟਰੀ ਸਾਹਿਬ, ਮੰਡੇ ਮੇਰੇ ਨਾਲ ਆਉਣਾ ਉਹਨਾਂ ਨੇ ਇੱਕ ਮੀਟਿੰਗ।
ਸਰ, ਇਹ ਸਕੂਲ ਆਫ ਐਮੀਨੈਂਸ ਹੈ, ਜਮੀਲ ਸਕੂਲ,
ਹਾਂ ਹਾਂ,
ਹਾਂਜੀ,
ਤੇ ਉਹਦਾ
ਉਹਦਾ ਮੈਂ
ਐਮੀਨੈਂਸ ਹੈ।
ਵੀ ਅੱਗੇ ਕੰਮ ਸ਼ੁਰੂ ਕਰਾਂਗੇ। ਉਹਦਾ ਵੀ ਇਹ ਆ ਕਿ ਉੱਥੇ ਜਿੰਨੇ ਵੀ ਰੂਮ ਬਣਨੇ, ਉਹਦੇ ਵਿੱਚ ਐਡਜਸਟ ਹੋ ਸਕਦੇ ਬੱਚੇ ਕਾਫੀ, ਫਿਰ ਉਹ ਸਿੰਗਲ ਸ਼ਿਫਟ ਹੋ ਜਾਏਗਾ ਸਕੂਲ। ਹੁਣ ਚਾਲੂ ਕੀਤਾ।
ਕਿੰਨੇ ਕਿੰਨੇ ਬਣਦੇ ਸਕੂਲ ਆਫ ਐਮੀਨੈਂਸ ਦੇ ਵਿੱਚ?
ਡਬਲ ਸ਼ਿਫਟ 'ਚ ਨਾ ਬੜੀ ਦਿੱਕਤ ਹੈ ਡਬਲ ਸ਼ਿਫਟ।
ਕਿੰਨੇ ਬਣਦੇ ਕਮਰੇ?
ਸਾਡਾ ਕੋਈ ਨਹੀਂ ਬਣਿਆ ਸਰ, ਐਮੀਨੈਂਸ ਦਾ ਕੰਮ ਨਹੀਂ ਸ਼ੁਰੂ ਹੋਇਆ।
ਹਾਲੇ ਤੱਕ ਕੋਈ ਨਹੀਂ ਬਣਿਆ।
ਇਹ ਤੇ ਸਮਗਰਾ 'ਚ ਵੈਸੇ ਜਦੋਂ ਗਰੁੱਪ ਆਉਂਦਾ ਨਾ ਸਾਇੰਸ ਕਾਮਰਸ, ਉਦੋਂ ਰੂਮਸ ਆਉਂਦੇ ਆ।
ਇੱਕ ਵੀ ਨਹੀਂ ਰੂਮ।
ਹਾਂਜੀ, ਉਹ ਬੜੀ ਹੈਲਪ ਕੀਤੀ ਉਹਨਾਂ ਨੇ, ਸਾਰੀ ਫਲੋਰਿੰਗ ਵੀ ਬਣਾਈ।
ਨਹੀਂ ਨਹੀਂ, ਹੁਣ ਅੱਗੇ ਕੋਈ ਲੋੜ ਹੈ, ਮੈਂ ਕਹਿ ਦੂੰਗਾ ਚੇਅਰਮੈਨ ਨੂੰ ਜੇ ਕੋਈ ਲੋੜ ਹੈ।
ਲੋੜ ਤੇ ਹੈ ਹੀ, ਰੂਮਸ ਤੇ ਚਾਹੀਦੀ ਹੈ।
ਬਾਹਰਲੇ ਗੇਟ ਦਾ ਰਿਕੁਆਇਰਮੈਂਟ ਹੈ ਸਭ ਤੋਂ ਪਹਿਲਾਂ।
ਹਾਂ, ਗੇਟ ਦੀ ਬਾਹਰ ਚਾਰ ਦੀਵਾਰੀ ਤੇ ਗੇਟ ਸਾਡਾ,
ਸਾਡੇ ਐਮਬੂਲੈਂਸ ਵਾਲਾ ਗੇਟ ਹੀ ਨਹੀਂ ਹੈਗਾ,
ਅੱਛਾ।
ਕਿਉਂਕਿ ਚਾਰ ਦੀਵਾਰੀ ਛੋਟੀ ਵੀ ਹੈ, ਪਲਸਤਰ ਵੀ ਨਹੀਂ ਹੈਗੀ
ਚਾਰ ਦੀਵਾਰੀ ਤੇ ਗੇਟ। ਇੱਕ ਡਰਿੰਕਿੰਗ ਵਾਟਰ ਚਾਹੀਦਾ ਸਰ।
ਹਾਂ,
ਤੇ ਪੇੜ ਥੋੜ੍ਹੇ ਨਾ ਉੱਥੇ ਪੇੜਾਂ ਦੀ ਹੈਗੀ ਸਮੱਸਿਆ, ਉਹ ਜਾਂ ਤੇ ਕਟਿੰਗ।
ਗੁਰੂ ਗ੍ਰੰਥ ਸਾਹਿਬ ਜੀ ਦੀ ਥਾਲੀ 'ਚ ਬੈਠੇ ਪਿਆਰੇ ਬੱਚਿਓ, ਟੀਚਰ ਸਾਹਿਬਾਨ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੀਓ ਸਾਹਿਬ, ਪ੍ਰਿੰਸੀਪਲ ਸਾਹਿਬ, ਸਾਰੇ ਸਟਾਫ ਮੈਂਬਰ ਸਾਹਿਬਾਨ, ਅੱਜ ਆਪਾਂ ਸਕੂਲ ਦੇ ਬਣੇ ਦੋ ਨਵੇਂ ਕਮਰੇ ਜਿਹੜੇ ਆ ਐਜੂਕੇਸ਼ਨ ਵਾਸਤੇ, ਕਮਰਸ ਵਾਸਤੇ ਜਿਹੜੇ ਆ, ਉਹਦਾ ਉਦਘਾਟਨ ਕੀਤਾ। ਔਰ ਤੁਸੀਂ ਇਸ ਮੌਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਲਿਆ, ਉਹਨਾਂ ਦੀ ਬਾਣੀ ਦਾ ਕੀਰਤਨ ਜਿਹੜਾ ਉਹ ਬਹੁਤ ਹੀ ਪਿਆਰੀਆਂ ਬੱਚੀਆਂ ਸਾਡੀਆਂ ਜਿਹੜੀਆਂ ਉਹ ਕਰ ਰਹੀਆਂ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਆਪਾਂ ਸਭ ਨੇ ਪੜ੍ਹ ਕੇ, ਐਜੂਕੇਸ਼ਨ ਪ੍ਰਾਪਤ ਕਰਕੇ ਆਪਣਾ ਨਾਂ, ਆਪਣੇ ਮਾਪਿਆਂ ਦਾ, ਆਪਣੇ ਸ਼ਹਿਰ ਦਾ, ਆਪਣੇ ਸਟੇਟ ਦਾ, ਆਪਣੇ ਦੇਸ਼ ਦਾ ਉਹ ਰੋਸ਼ਨ ਕਰਨਾ ਹੈ। ਔਰ ਤੁਹਾਨੂੰ ਪਤਾ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਗਲੋਬਲਾਈਜੇਸ਼ਨ ਦਾ ਯੁੱਗ ਹੈ। ਪੂਰੀ ਦੁਨੀਆ ਦੇ ਦਰਵਾਜ਼ੇ ਜਿਹੜੇ ਉਹ ਖੁੱਲੇ ਨੇ ਤੁਹਾਡੇ ਵਾਸਤੇ। ਜੇ ਤੁਸੀਂ ਐਜੂਕੇਸ਼ਨ ਦੇ ਵਿੱਚ ਚੰਗੇ ਨੰਬਰ ਲੈਂਦੇ ਹੋ, ਚੰਗੀ ਐਜੂਕੇਸ਼ਨ ਪ੍ਰਾਪਤ ਕਰ ਲੈਂਦੇ ਹੋ, ਤੇ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾ ਕੇ ਪੜ੍ਹ ਵੀ ਸਕਦੇ ਹੋ ਤੇ ਨੌਕਰੀ ਵੀ ਕਰ ਸਕਦੇ ਹੋ। ਬਸ ਉਹਦੇ ਦੀ ਇਹੀ ਹੈ ਕਿ ਤੁਹਾਡੇ ਪੱਲੇ ਐਜੂਕੇਸ਼ਨ ਜਿਹੜੀ ਹੋਣੀ ਚਾਹੀਦੀ ਹੈ। ਗਰੀਬੀ ਜਿਹੜੀ ਹੈ ਦੂਰ ਕਰਨ ਲਈ ਪੂਰੀ ਦੁਨੀਆ ਨੇ ਇਹ ਤਜਰਬਾ ਕੀਤਾ ਕਿ ਗਰੀਬੀ ਨੂੰ ਦੂਰ ਕਰਨ ਦਾ ਇੱਕ ਹੀ ਸਭ ਤੋਂ ਵੱਡਾ ਰਸਤਾ ਹੈ ਕਿ ਜੇ ਸਾਡਾ ਸਮਾਜ ਪੜ੍ਹ ਲਿਖ ਜਾਵੇ, ਸਾਡੇ ਬੱਚੇ ਪੜ੍ਹ ਲਿਖ ਜਾਣ, ਤੇ ਹਰ ਤਰ੍ਹਾਂ ਦੀ, ਹਰ ਪਰਿਵਾਰ ਚੋਂ, ਹਰ ਪਿੰਡ ਚੋਂ, ਹਰ ਸ਼ਹਿਰ ਦੇ ਵਿੱਚੋਂ ਗਰੀਬੀ ਜਿਹੜੀ ਹੈ ਉਹ ਦੂਰ ਹੋ ਸਕਦੀ ਹੈ। ਤੁਸੀਂ ਜਿੰਨੇ ਬੈਠੇ ਹੋ, ਤੁਹਾਡੇ ਚੋਂ ਹੀ ਵੱਡੀਆਂ ਵੱਡੀਆਂ ਜੋਬਾਂ ਤੇ ਬੱਚੇ ਜਾਣਗੇ। ਤੁਹਾਡੇ ਚੋਂ ਅੱਛਾ ਅੱਛਾ ਜੋਬਾਂ ਕਰਕੇ ਆਪਣੇ ਘਰਾਂ ਦੀਆਂ ਜਿਹੜੀਆਂ ਤੰਗੀਆਂ ਤੁਰਸ਼ੀਆਂ ਜਿਹੜੀਆਂ ਉਹ ਦੂਰ ਹੋਣਗੀਆਂ। ਸੋ ਅੱਜ ਦੇ ਯੁੱਗ ਵਿੱਚ ਸਭ ਤੋਂ ਵੱਡਾ ਤੁਹਾਡੀ ਜ਼ਿੰਦਗੀ ਦੇ ਵਿਕਾਸ ਵਾਸਤੇ ਜਿਹੜਾ ਉਹ ਐਜੂਕੇਸ਼ਨ ਹੈ। ਐਜੂਕੇਸ਼ਨ ਦਾ ਰਸਤਾ ਤੁਸੀਂ ਫੜਿਆ ਔਰ ਬਹੁਤ ਵਧੀਆ। ਇਦਾਂ ਹੀ ਤੁਸੀਂ ਐਜੂਕੇਸ਼ਨ ਵਿੱਚ ਮਗਨ ਰਹਿਣਾ। ਤੁਹਾਡਾ ਸਾਰਾ ਸਟਾਫ, ਤੁਹਾਡੇ ਪ੍ਰਿੰਸੀਪਲ ਸਾਹਿਬ, ਤੁਹਾਡੇ ਜਿੰਨੇ ਵੀ ਤੁਹਾਨੂੰ ਪੜ੍ਹਾਉਣ ਵਾਲੇ ਆ, ਸਾਰੇ ਹੀ ਇਸ ਸਕੂਲ ਦਾ ਬੜਾ ਅੱਛਾ ਨਾਂ ਹੈ। ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਜਿਹੜਾ ਉਹ ਬਣਿਆ, ਸਕੂਲ ਆਫ ਐਮੀਨੈਂਸ ਵਾਸਤੇ ਜੋ ਕੁਝ ਚਾਹੀਦਾ ਉਹ ਹਾਲੇ ਤੁਹਾਨੂੰ ਉਹ ਮਿਲ ਨਹੀਂ ਸਕਿਆ, ਪਰ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਮੈਂ ਮਤਲਬ ਜਿਹੜਾ ਇਹ ਇਹਦੇ ਬਾਰੇ 'ਚ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਬਾਰੇ ਔਰ ਦੂਜੇ ਜਿਹੜੇ ਸਾਡੇ ਅਧਿਕਾਰੀ ਹੈ ਉਹਨਾਂ ਨਾਲ ਗੱਲ ਕਰਕੇ ਜਿਹੜੀਆਂ ਸਕੂਲ ਆਫ ਐਮੀਨੈਂਸ ਲਈ ਤੁਹਾਡੀਆਂ ਜ਼ਰੂਰਤਾਂ ਨੇ, ਉਹਨਾਂ ਨੂੰ ਆਪਾਂ ਜਲਦੀ ਪੂਰੇ ਕਰਾਵਾਂਗੇ। ਬਸ ਤੁਸੀਂ ਇੱਕੋ ਇੱਕ ਇੱਕੋ ਹੀ ਨਿਸ਼ਾਨਾ ਰੱਖਣਾ ਕਿ ਪੜ੍ਹਨਾ ਜ਼ਿੰਦਗੀ, ਪੜ੍ਹ ਕੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ, ਆਪਣੇ ਪਰਿਵਾਰ ਦਾ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਦਾ, ਬੱਚਿਆਂ ਦਾ ਜਿਹੜਾ ਭਵਿੱਖ ਉਹਨੂੰ ਸੁਰੱਖਿਅਤ ਕਰਨਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਗਜ਼ਾਮਸ ਦੇ ਡੇਜ਼ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਅਸੀਂ ਪਾਠ ਕਰਵਾਇਆ, Ardaas divas ਅਸੀਂ ਹਰ ਸਾਲ ਹੀ ਕਰਾਉਂਦੇ ਹਾਂ ਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸਾਡੇ ਬੱਚਿਆਂ ਦੀ ਸਾਲ ਦੀ ਮਿਹਨਤ ਸਫਲ ਹੋਵੇ, ਜ਼ਿੰਦਗੀ 'ਚ ਵਿਸ਼ਵਾਸ ਦਿਵਾਉਂਦੀ ਹਾਂ ਕਿ ਜੇ ਉਹ ਸਾਡਾ ਸਕੂਲ ਆਫ ਐਮੀਨੈਂਸ the infrastructure ਜੋ ਵੀ ਘੱਟ ਹੈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਪੂਰਾ ਜਲਦ ਤੋਂ ਜਲਦ ਕਰਾਵਾਂਗੇ ਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਜੋ ਵੀ ਸਾਡੇ ਕੋਲੋਂ ਤੁਸੀਂ ਉਮੀਦ ਰੱਖਦੇ ਹੋ, ਜਿਸ ਤਰ੍ਹਾਂ ਵੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਕੇ ਆਪਣੇ ਬੱਚਿਆਂ ਨੂੰ ਕਾਮਯਾਬੀ ਦੀਆਂ ਬੁਲੰਦੀਆਂ ਤੇ ਪਹੁੰਚਾਵਾਂਗੇ ਅਤੇ ਇੱਕ ਸਕੂਲ ਦਾ ਨਾਮ ਪੂਰੇ ਪੰਜਾਬ ਵਿੱਚ ਅਤੇ ਦੇਸ਼ ਵਿੱਚ ਰੋਸ਼ਨ ਕਰਾਂਗੇ।
ਸਾਡੇ ਨੌਜਵਾਨ ਦਾ ਖਿਆਲ ਰੱਖਿਓ।
ਹਰ ਸਾਲ ਅਸੀਂ ਤਿਆਰ ਕਰਦੇ ਹਾਂ ਤੇ ਇਸ ਵਾਰ ਸਾਨੂੰ ਮੌਕਾ ਮਿਲਿਆ ਤੇ ਸਾਡੇ ਮਾਨਯੋਗ ਕੈਬਨਿਟ ਮੰਤਰੀ ਜੀ ਇਸ ਨੂੰ ਰਿਲੀਜ਼ ਕਰਨਗੇ। ਮੈਂ ਸਰ ਨੂੰ ਰਿਕੁਐਸਟ ਕਰਾਂਗੀ ਕਿ ਸਰ ਪਲੀਜ਼।
ਕਰ ਦੇਣਾ ਸਰ।
ਮੈਂ ਮੈਡਮ ਪ੍ਰਭਜੋਤ ਨੂੰ ਸਟੇਜ ਤੇ ਬੁਲਾਵਾਂਗੀ, ਜਿਨ੍ਹਾਂ ਨੇ ਇਸ ਮੈਗਜ਼ੀਨ ਨੂੰ ਤਿਆਰ ਕੀਤਾ। ਸਰ, ਸਾਰੀ ਐਡੀਟਿੰਗ, ਪ੍ਰਿੰਟਿੰਗ, ਸਕ੍ਰਿਪਟ, ਐਵਰੀਥਿੰਗ ਸਾਡੇ madam science mistress madam Prabhjot Kaur, please come on the
ਹਾਂ, ਬਹੁਤ ਵਧੀਆ ਕੰਮ ਕੀਤਾ ਤੁਸੀਂ ਭੈਣ ਜੀ। ਹਾਂ,
ਮੈਡਮ ਨੇ ਜੀ ਬੜੇ ਟੈਲੈਂਟਡ।
ਲੈ ਲੈ, ਆਪ ਬਹੁਤ ਵਧੀਆ ਮੈਗਜ਼ੀਨ ਸਕੂਲ ਆਫ ਐਮੀਨੈਂਸ ਲਈ ਬਾਕੀ ਚੀਜ਼ਾਂ ਚਾਹੀਦੀਆਂ, ਉਹ ਸਾਰੀ ਆਪਾਂ ਐਂਬੂਲੈਂਸ ਕਲੀਅਰ ਕਰਾਂਗੇ। ਮੈਂ ਪਿੱਛੇ ਪੈ ਕੇ ਕਰਵਾਉਂਗਾ। ਇੱਕ ਮੇਰਾ ਸਕੂਲ ਹੈ ਨਾਲੇ ਵਾਲਾ ਰਹਿੰਦਾ, ਇੱਕ ਤੁਹਾਡੇ ਵਾਲਾ ਰਹਿੰਦਾ। ਇਹ ਤਾਂ ਸਾਡਾ ਹੀ ਆ ਵੀ ਬਹੁਤ ਵਧੀਆ, ਰੋਜ਼ ਐ ਨਹੀਂ ਲੰਘਦੇ ਆ, ਸਾਡਾ ਸਕੂਲ ਹੈ। ਸੋ ਤੁਸੀਂ ਤਗੜੇ ਹੋ ਕੇ ਲੱਗੇ ਰਹੋ, ਅਸੀਂ ਸਰਕਾਰ ਵੱਲੋਂ ਜੋ ਤੁਸੀਂ ਕਹੋਗੇ ਮਦਦ ਕਰਾਂਗੇ, ਕੋਈ ਚੱਕਰ ਨਹੀਂ, ਠੀਕ ਹੈ? Okay okay.
ਬਹੁਤ ਇਹ ਤੁਸੀਂ ਰੰਧਾਵਾ ਮੈਡਮ ਜਗਦੇਵ ਕਲਾਂ ਤੋਂ ਲੈ, ਸਾਡੇ ਪਿੰਡ ਜੀ, ਸਾਡਾ ਪਿੰਡ ਸਾਡਾ ਹੈ, ਤੁਸੀਂ ਬਾਅਦ ਆਏ। ਇਹ ਤਿੰਨ ਸਾਲ ਸਾਡੇ ਲਾ ਕੇ ਆਏ, ਸਾਡਾ ਸਕੂਲ ਵੀ ਠੀਕ ਕਰਕੇ ਆਏ। ਹਾਂ, ਵਧੀਆ ਕੰਮ ਕਰਦੇ। Thank you. ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।